ਅੱਜ ਦੀ ਮਿਤੀ 15 ਸਤੰਬਰ ਨੂੰ ਸਿਵਲ ਪ੍ਰਸ਼ਾਸਨ ਵੱਲੋਂ ਇੱਥੇ ਇਲੀਗਲ ਜਿਹੜੀ ਕੰਸਟਰਕਸ਼ਨਸ ਹੈ ਉਹਨਾਂ ਦੀ ਡਿਮੋਲੀਸ਼ਨ ਕਰਨੀ ਸੀ ਇਹਦੇ ਵਾਸਤੇ ਉਹਨਾਂ ਨੇ ਬਤੌਰ ਡਿਊਟੀ ਮੈਜਿਸਟਰੇਟ ਤੇ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਪੈਦਾ ਨਾ ਹੋਵੇ ਉਹਦੇ ਵਾਸਤੇ ਪੁਲਿਸ ਫੋਰਸ ਉਹਦੀ ਡਿਮਾਂਡ ਕੀਤੀ ਸੀ ਉਹਦੇ ਅੱਗੇ ਨਜ਼ਰ ਰੱਖਦੇ ਹੋਏ ਮੈਂ ਸਮੇਤ ਡੀਐਸਪੀ ਤូរੀ ਐਸਐਚਓ ਸਿਟੀ ਤូរੀ ਐਸਐਚਓ ਸਦਰ ਤូរੀ ਡੀਐਸਪੀ ਐਂਡੀਪੀਐਸ ਸਮੇਤ ਸਾਡੀ ਫੋਰਸ ਇੱਥੇ ਕੋਈ ਲੌਂਡ ਆਰਡਰ ਦੀ ਸਥਿਤੀ ਪੈਦਾ ਨਾ ਹੋਏ ਉਹਦੇ ਕਰਕੇ ਆਪਾਂ ਇੱਥੇ ਆਏ ਇੱਥੇ ਦੱਸਣੀ ਹੋ ਗਿਆ ਜੀ ਇੱਥੇ ਕੋਈ ਕੁੱਲ 11 ਘਰਾਂ ਦੇ ਇਲੀਗਲ ਜਿੰਨੀਆਂ ਵੀ ਕੰਸਟਰਕਸ਼ਨਸ ਹਨ ਉਹਨਾਂ ਦੀ ਆਪਾਂ ਡਿਮੋਲਿਸ਼ਨ ਕਰਾਂਗੇ ਤੇ ਇਹਦੇ ਕਰਨ ਉਪਰੰਤ ਇਹ ਵੀ ਦੱਸਣਾ ਬੰਦਾ ਹੈ ਕਿ ਇਹਨਾਂ ਦੇ ਉੱਤੇ ਕਈ ਐਨਡੀਪੀਐਸ ਦੇ ਪਰਚੇ ਵੀ ਹੈ ਕਾਫੀ ਐਫਆਈਆਰਸ ਵੀ ਦਰਜ ਹੈ ਕਿਉਂਕਿ ਜਿਹੜਾ ਪੂਰਾ ਮਹੱਲਾ ਥੋੜਾ ਨਟੋਰੀਅਸ ਹੈ ਤੇ ਇਸ ਕਰਕੇ ਆਪਾਂ ਥੋੜੀ ਫੋਰਸ ਦੀ ਪ੍ਰੈਜ਼ੈਂਸ ਇੱਥੇ ਜ਼ਿਆਦਾ ਰੱਖੀ ਹੈ ਕਿ ਕੋਈ ਵੀ ਅਨਸੁਖਾਵੀ ਜਿਹੜੀ ਘਟਨਾ ਸਿਵਲ ਪ੍ਰਸ਼ਾਸਨ ਨੂੰ ਉਹ ਨਾ ਕਰਨੀ ਪਏ ਸਾਹਮਣੇ ਨਾ ਆਈ ਤੇ ਇਸ ਲਈ ਮੇਰਾ ਇਹੀ ਮੈਸੇਜ ਹੈ ਸਾਰਿਆਂ ਨੂੰ ਵੀ ਆਪਣਾ ਕੀਤਾ ਜੇ ਵਾਚ ਲੋ ਨਹੀਂ ਤਾਂ ਸਖਤੋ ਸਖਤ ਕਾਰਵਾਈ ਪੁਲਿਸ ਤੇ ਸਿਵਲ ਪ੍ਰਸ਼ਾਸਨ ਮਿਲ ਕੇ ਕਰੇ ਸਰ ਕੀ ਜਿਹੜੀ ਮਹਿਮਾ ਅੱਗੇ ਵੀ ਚਲਾਈ ਜਾਵੇਗੀ ਬਿਲਕੁਲ ਜੀ ਇਹ ਮੁਹਿੰਮ ਅੱਗੇ ਚੱਲੀ ਰਹੇਗੀ ਤੇ ਆਪਾਂ वचनबद्ध ਆ ਪੰਜਾਬ ਚੋਂ ਨਸ਼ਾ ਖਤਮ ਕਰਦੇ ਹਾਂ ਮਾਰੇ ਅਨਸਰਾਂ ਨੂੰ ਕੀ ਚੇਤਾਵਨੀਆਂ ਸਰ ਤੁਹਾਡੇ ਕੋਲੋਂ ਜੀ ਮਾਰੇ ਅਨਸਰਾਂ ਨੂੰ ਉਹੀ ਮੈਸੇਜ ਹੈ ਜਾਂ ਤਾਂ ਆਪਣਾ ਕੀਤਾ ਬਾਸ ਲੋ ਸਾਡਾ ਪੰਜਾਬ ਛੱਡ ਦੋ ਨਹੀਂ ਤਾਂ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ ਚਿਕ